ਮੰਮਾ ਤੇ ਅੰਮੂ ਦੋਵੇਂ ਪਕੌੜੇ ਬਣਾਉਣ ਡਏ ਆ। ਐਮ ਕੀ ਕਰਨ ਡਿਆ ਵਾ?
ਮੈਂ ਵੇਸਣ ਘੋਲਣ ਡਿਆ ਈ। ਤੇ ਮੰਮਾ ਸਲਾਈਸ ਕੱਟਣ ਦੇ ਬ੍ਰੈਡ ਦੇ।
ਤੇ ਮੰਮਾ, ਮੈਂ ਜ਼ਿਆਦਾ ਪਤਲਾ ਨਹੀਂ ਹੋ ਗਿਆ?
ਨਹੀਂ, ਪਤਲਾ ਨਹੀਂ ਪੁੱਤ, ਠੀਕ ਆ। ਇੰਨਾ ਕੀ ਰੱਖਣਾ ਆਪਾਂ। ਇਦਾਂ ਕਰਕੇ ਨਾ ਇਹਨੂੰ ਛੋਟੇ ਛੋਟੇ ਇਦਾਂ ਚਾਰ ਪੀਸ 'ਚ ਕੱਟ ਲਈਏ ਤੇ ਬੜੇ ਸੋਹਣੇ ਪਕੌੜੇ ਬਣਦੇ ਆ। ਬਣਾ ਕੇ ਵਿਖਾਉਂਦੇ ਆ ਤੁਹਾਨੂੰ। ਵੇਸਣ ਦਿਖਾ ਮੈਨੂੰ, ਘੁਲ ਗਿਆ ਉਹ।
ਹਾਂਜੀ।
ਮੈਂ ਤੁਹਾਨੂੰ ਇੱਕ ਵਾਰੀ ਸਾਰੇ ਜਾਣੇ ਵਿਖਾਉਣ ਡਈ ਆ। ਜੋਤੂ ਵੀ ਆ ਤੇ ਮੰਨੂ ਵੀ ਆ ਤੇ ਆ ਗਏ ਸਕੂਲੋਂ ਤੇ ਅਸੀਂ ਲੱਗੇ ਆ ਚਾਹ ਬਣਾਉਣ, ਨਾਲ ਲੱਗੇ ਆ ਥੋੜ੍ਹੇ ਜਿਹੇ ਬ੍ਰੈਡ ਪਕੌੜੇ ਬਣਾਉਣ। ਤੇ ਆਲੂ ਨਹੀਂ ਫਿਲ ਕਰਨੇ, ਇਦਾਂ ਹੀ ਇਹਨਾਂ ਨੂੰ ਨਾ ਸਲਾਈਸਿਸ ਕੱਟ ਕੇ, ਇੱਕ ਦੇ ਜਿਵੇਂ ਚਾਰ ਸਲਾਈਸ ਕੱਟ ਲਏ ਆਪਾਂ, ਤੇ ਖਾਣੇ ਵੀ ਸੌਖੇ ਲੱਗਦੇ ਤੇ ਵਧੀਆ ਵੀ ਲੱਗਦੇ ਵੇਖਣ 'ਚ। ਤੁਹਾਨੂੰ ਬਣਾ ਕੇ ਤੇ ਫਿਰ ਵਿਖਾਉਂਦੇ ਆ। ਲੈ ਮੰਨੂ।
ਹੋਰ ਘੋਲਣ ਦੇ ਟੁਡੇ।
ਆਹ ਵੇਖੋ ਇਦਾਂ ਸਲਾਈਸ ਤੇ
ਆ ਮੰਮਾ ਨੇ ਬ੍ਰੈਡ ਪਕੌੜਾ ਪਾਇਆ।
ਜੋਤੂ, ਤੂੰ ਨਾ ਪਾਈ ਵਿੱਚ, ਤੇਰੇ ਨਾ ਹੱਥ ਤੇ ਨਾ ਤੇਲ ਤੱਤਾ ਨਾ ਲਾਏ।
ਮੈਂ ਕੱਢ ਦੇ ਵਿੱਚੋਂ। ਜੋ ਤੂੰ ਸਲਾਈਸਿਸ ਦੇਣ ਦੀ ਆ, ਮੰਮਾ ਪਾਣ ਡਿਆ ਆ।
ਉਹ ਪੂਣੀ ਕਿੱਥੇ ਰੱਖੀ ਪੁੱਤ ਆਪਾਂ ਭਲਾ ਇਹਨੂੰ ਕਰਨ ਵਾਸਤੇ?
ਮੰਮਾ, ਉਹ ਇੱਕ ਪਾਣੀ ਹੈ ਇੱਥੇ।
ਲੈ ਥੋੜਾ ਸੇਕ ਘੱਟ ਕਰੀਏ ਇਹਦਾ। ਲੈ ਜਾਓ ਮੰਨੋ, ਇੱਧਰ ਹੋ ਜਾਓ ਤੁਸੀਂ। ਹੱਥ ਤੇ ਨਾ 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 ਵਿੱਚ ਨਾ ਪਾਈ ਬੇਟਾ, ਤੇਰਾ ਹੱਥ ਜਿਹੜਾ ਨਾ ਜਲ ਜੂਗਾ। ਤੇਲ ਪਤਾ ਕਿੰਨਾ ਗਰਮ। ਪਰੇ ਉਹ ਮੈਨੂੰ ਇੱਕ ਵਾਰੀ ਇੱਧਰ ਮੈਨੂੰ ਐ ਨੂੰ ਇਹਨਾਂ ਨੂੰ ਪਲਟੀ ਮਾਰ ਲੈਂਦੇ ਇਹਨਾਂ ਨੇ। ਆ ਵੇ ਬੇਟਾ, ਇਹਨੂੰ ਨਾ ਤੇਲ ਪਾਣੀ ਲੱਗਾ ਮਾਸਾ ਕੜਛੀ ਜਿਹੀ ਨੂੰ, ਤੇ ਮੂੰਹ ਤੇ ਨਾ ਪੈ ਜਾਏ ਕਿਤੇ ਛਿੱਟਾ। ਇੱਧਰ ਹੋ ਜਾ ਪੁੱਤ।
ਜਦੋਂ ਬਸ ਕਰ, ਵਾਧੂ ਹੋ ਗਿਆ। ਮੰਮਾ, ਉਹ ਕਿੰਨੇ ਪੈ ਗਏ?
ਜੋਤੇ ਗਲ ਜਾਣੇ ਸਾਰੇ ਸਲਾਈਸ ਵੇਸਣ ਚ ਪੈ ਪਏ। ਜਾਲੀ ਤੇ ਆਪਾਂ ਕੱਢ ਲਏ, ਇਹਦੇ ਨਾਲ ਐਕਸਟਰਾ ਜਿਹੜਾ ਆਇਲ ਆ ਨਾ, ਉਹ ਸਾਰਾ ਨਿਕਲ ਜੂਗਾ। ਤੇ ਆਹ ਵੇਖੋ, ਆਹ ਸਲਾਈਸ ਸਾਰੇ ਹੀ ਡੁਬੋ ਕੇ ਚਲ ਗਏ ਜੇ ਵਿੱਚ ਹੀ। ਇਹ ਉਹਨੇ ਚਿਰ ਨੂੰ ਉਂਝ ਗਲ ਜਾਣੇ। ਮੇਰੇ ਨਿਆਣਿਆਂ ਦੇ ਨਾਲ ਜਿਹੜਾ ਨਾ ਕੰਮ ਕਰਨਾ ਤੇ ਰੱਬ ਹੀ ਰਾਖਾ ਜੇ ਇਹਦੇ।
ਮੰਮਾ, ਅਸੀਂ ਆ ਵੇਸਣ ਤੇ ਹੋਰ ਚਿੱਲੀ ਫਲੇਕਸ ਪਾ ਕੇ ਖਾ ਲਈਏ?
ਹਾਂਜੀ। ਨਾ ਨਾ ਪੁੱਤ, ਮਿਰਚਾਂ ਦੇ ਨਾਲ ਗਲੇ ਖਰਾਬ ਹੋਣਗੇ।
ਮੈਂ ਥੋੜਾ ਜਿਹਾ ਹੀ, ਇੰਨਾ ਮਿਰਚ ਵਾਲਾ ਨਹੀਂ ਹੁੰਦਾ, ਬਸ ਲਿਖਿਆ ਹੀ ਆ।
ਫਿਰ ਪਾ ਲਿਓ, ਪਰ ਪਾਪਾ ਨੂੰ ਵੀ ਕਹਿ ਆਓ ਨਾ ਕਿ ਪਾਪਾ ਅਸੀਂ ਚਾਹ ਲੱਗੇ ਲਿਆਉਣ ਤੇ ਤੁਸੀਂ ਉੱਠੋ ਤਾਂ।
ਮੰਮਾ, ਆ ਹੁੰਦੀ ਸੀ ਸੌਸ ਇਹਨਾਂ ਨਾਲ ਖਾਣ ਵਾਲੀ।
ਦੂਜੀ ਵੀ ਲੈ ਆਉਣੀ।
ਲੱਡੂ ਹੈਗੀ ਆ।
ਆਹ ਜੀ ਬਣ ਗਏ ਆ ਗਰਮਾ ਗਰਮ ਬ੍ਰੈਡ ਪਕੌੜੇ ਤੇ ਇਹ ਮੈਂ ਹੁਣ ਸਾਰਿਆਂ ਨੂੰ ਦੇ ਆਉਣੀ ਖਾਣ ਵਾਸਤੇ। ਸੌਸ ਵਗੈਰਾ ਜਿਹੜੀ ਆ ਉੱਥੇ ਹੀ ਆ। ਵੈਸੇ ਤਾਂ ਨਾ ਮੈਂ ਘਰ ਦੀ ਉਹ ਇਮਲੀ ਦੀ ਚਟਨੀ ਜਿਹੀ ਬਣਾਉਂਦੀ ਹੁੰਦੀ ਆ, ਉਹ ਬਹੁਤ ਟੇਸਟੀ ਬਣਦੀ ਆ, ਤੇ ਪਰ ਹੁਣ ਖਤਮ ਹੋਈ ਆ। ਆਹ ਦੋ ਤਿੰਨ ਪੀਸ ਆਪਾਂ ਰੱਖ ਲੈਂਦੇ ਹਾਂ ਆਪਣੇ ਖਾਣ ਲਈ, ਇੱਕ ਹੋਰ ਰੱਖ ਦਿੰਦੇ ਹਾਂ, ਇਹ ਰੱਜ ਜਾਣੇ ਕਰੀ। ਆਹ ਲਓ, ਸੌਸ ਵਗੈਰਾ ਪਾ ਲਓ ਪੁੱਤ ਇਹਦੇ 'ਚ।
ਤੇ ਸਾਰਾ ਕੁਝ ਖੁੱਲ ਚੁੱਕਿਆ ਮੈਂ ਤੈਨੂੰ।
ਆ ਲਓ, ਪਾਪਾ ਨੂੰ ਵੀ ਉਠਾਓ ਨਾ। ਜਗਦੇਵ, ਉੱਠੋ ਹਾਂ ਤੁਸੀਂ।
ਮੰਮਾ, ਕੈਚਅਪ।
ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਮਿਲਦੇ ਨੈਕਸਟ ਵਲੌਗ ਵਿੱਚ। ਤੁਸੀਂ ਵੀ ਬਣਾਓ ਚਾਹ ਪਾਣੀ ਤੇ ਪੀਓ ਪਿਆਓ ਆਪਣੇ ਜੀਆਂ ਨੂੰ ਜੀ।